ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਵੀਰਵਾਰ ਆ ਤੇ ਵੀਰਵਾਰ ਸਾਰੇ ਸਾਈਂ ਜੀ ਦੇ ਮੁਰੀਦਾਂ ਨੂੰ, ਪੀਰਾਂ ਫਕੀਰਾਂ ਦੇ ਆਸ਼ਕਾਂ ਨੂੰ ਮੁਬਾਰਕ। ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ, ਜਿਵੇਂ ਕਿ ਥੰਬਨੇਲ ਤੁਸੀਂ ਪੜ੍ਹ ਲਿਆ, ਲੁਧਿਆਣੇ ਤੋਂ ਇੱਕ ਫੈਮਿਲੀ ਆ, ਉਹ nakodar darbar ਜਾਂਦੇ ਨੇ ਹਰ ਵੀਰਵਾਰ। ਉਹਨਾਂ ਨੇ ਮੇਰੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਸਾਡੇ ਨਾਲ ਕੀ ਹੁੰਦਾ ਆ ਕਿ ਜਦੋਂ ਵੀ nakodar darbar ਲਈ ਅਸੀਂ ਘਰੋਂ ਜਾਣਾ ਹੁੰਦਾ ਨਾ, ਤਾਂ ਉਹ ਕਹਿੰਦੇ ਕਿ ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਸ਼ੁਰੂ ਹੋ ਜਾਂਦਾ ਦਰਬਾਰ ਬਾਰੇ ਸੋਚ ਕੇ ਕਿ ਮੈਂ ਹੁਣ ਦਰਬਾਰ ਜਾਣਾ ਆ। ਘਰੋਂ ਅੱਖਾਂ ਚੋਂ ਪਾਣੀ ਸ਼ੁਰੂ ਹੁੰਦਾ ਆ, ਦਰਬਾਰ ਤੱਕ ਜਾਂਦੇ ਅੱਖਾਂ ਚੋਂ ਪਾਣੀ ਨਹੀਂ ਰੁਕਦਾ। ਤੇ ਜਦੋਂ ਕਹਿੰਦੇ ਦਰਬਾਰ ਪਹੁੰਚ ਜਾਂਦੇ ਆ ਤਾਂ ਉੱਥੇ ਤਾਂ ਕਹਿ ਲਓ ਕਿ ਹੋਰ ਜ਼ਿਆਦਾ ਅੱਖਾਂ ਚੋਂ ਪਾਣੀ ਨਿਕਲਣ ਲੱਗ ਜਾਂਦਾ ਕਿ ਵੀ ਬਸ ਮੈਂ ਇੱਥੇ ਰੋ ਲਵਾਂ। ਤਾਂ ਕਹਿੰਦੇ ਇਦਾਂ ਕਿਉਂ ਹੁੰਦਾ? ਤਾਂ ਮੈਂ ਸੋਚਿਆ ਕਿ ਮੈਂ ਇਹਦਾ ਜਵਾਬ ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਵੀਡੀਓ ਬਣਾ ਕੇ ਦਊਂਗਾ। ਹੁਣ ਤੁਸੀਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਮੇਰੇ ਨਾਲ ਚੈਨਲ ਦੇ ਉੱਤੇ ਜੁੜੇ ਹੋਏ ਹੋ ਜਾਂ ਜਿੰਨੇ ਵੀ ਤੁਸੀਂ ਦਰਬਾਰ ਜਾਂਦੇ ਹੋ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਚੋਂ ਕਿਹੜਾ ਕਿਹੜਾ ਇਦਾਂ ਦਾ ਕਿ ਜਿਨ੍ਹਾਂ ਨਾਲ ਇਦਾਂ ਹੁੰਦਾ ਕਿ ਜਦੋਂ ਤੁਸੀਂ nakodar darbar ਜਾਂਦੇ ਹੋ ਤਾਂ ਤੁਹਾਡੀਆਂ ਵੀ ਅੱਖਾਂ ਚੋਂ ਪਾਣੀ ਆਉਂਦਾ, ਤੁਹਾਡਾ ਵੀ ਜੀ ਕਰਦਾ ਕਿ ਤੁਸੀਂ ਰੋ ਲਓ, ਤੇ ਤੁਸੀਂ ਵੀ ਇਹ ਸੋਚਦੇ ਹੋ ਕਿ ਇਦਾਂ ਕਿਉਂ ਹੁੰਦਾ। ਅਸਲ ਦੇ ਵਿੱਚ ਇਹ ਅੱਖਾਂ ਦੇ ਵਿੱਚ ਪਾਣੀ ਆਉਣਾ, ਦਰਬਾਰ ਜਾ ਕੇ ਰੋਣ ਦਾ ਜੀ ਕਰਨਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਵਿਰਾਗ। ਜਦੋਂ ਆਪਾਂ ਆਪਣੇ ਪੀਰ ਨੂੰ ਬਹੁਤ ਪਿਆਰ ਕਰਦੇ ਹੋਈਏ ਤਾਂ ਉਹਨਾਂ ਦੇ ਬਾਰੇ ਸੋਚ ਕੇ, ਉਹਨਾਂ ਦੇ ਕੋਲੇ ਜਾ ਕੇ ਅੱਖਾਂ ਦੇ ਵਿੱਚੋਂ ਪਾਣੀ ਮੱਲੋ ਮੱਲੀ ਆ ਜਾਂਦਾ ਆ। ਇਹਨੂੰ ਵਿਰਾਗ ਕਹਿੰਦੇ ਆ ਕਿ ਸਾਨੂੰ ਯਾਦ ਆ ਰਹੀ ਆ ਸਾਡੇ ਪੀਰ ਦੀ, ਸਾਡੇ ਯਾਰ ਦੀ, ਸਾਈਂ ਜੀ ਦੀ। nakodar darbar ਆ ਜਾਂ ਹੋਰ ਜਿਹੜਾ ਵੀ ਇਤਿਹਾਸਿਕ ਦਰਬਾਰ ਆ, ਕੋਈ ਪੁਰਾਣਾ ਦਰਬਾਰ ਆ ਜਿੱਥੇ ਫਕੀਰਾਂ ਨੇ ਬੈਠ ਕੇ ਇਬਾਦਤ ਕੀਤੀ ਹੋਈ ਆ, ਉਹਨਾਂ ਦਰਬਾਰਾਂ ਤੇ ਬੈਠ ਕੇ ਜਦੋਂ ਜੀ ਕਰੇ ਰੋਣ ਦਾ, ਉਹਦਾ ਮਤਲਬ ਵੀ ਇਹ ਹੁੰਦਾ ਕਿ ਉਸ ਦਰਬਾਰ ਦੇ ਉੱਤੇ ਇੱਕ ਫਕੀਰ ਨੇ ਆਪਣੇ ਮੁਰਸ਼ਿਦ ਦੀ ਯਾਦ ਦੇ ਵਿੱਚ ਇਬਾਦਤ ਕੀਤੀ ਹੋਈ ਆ ਵਿਰਾਗ ਦੇ ਵਿੱਚ। ਤਾਂ ਇਸੇ ਕਰਕੇ ਉਸ ਜਗ੍ਹਾ ਦੇ ਉੱਤੇ ਜਾ ਕੇ ਵੀ ਆਪਣੇ ਅੰਦਰ ਇੱਕ ਜਿਹੜਾ ਦਿਲੋਂ ਕਨੈਕਟ ਹੁੰਦਾ ਆਪਣੇ ਪੀਰ ਦੇ ਨਾਲ, ਉਹਦੇ ਅੰਦਰ ਵਿਰਾਗ ਆ ਜਾਂਦਾ, ਤਾਂ ਉਹਦਾ ਵੀ ਜੀ ਕਰਦਾ ਹੁੰਦਾ ਕਿ ਮੇਰਾ ਜੀ ਕਰਦਾ ਮੈਂ ਉੱਚੀ ਉੱਚੀ ਰੋਵਾਂ। ਸੋ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਕਿ ਪਤਾ ਨਹੀਂ ਕੀ ਚੱਕਰ ਆ, ਇਹ ਪਿਆਰ ਆ ਤੁਹਾਡਾ ਸਾਈਂ ਜੀ ਦੇ ਨਾਲ। ਤੇ ਮੇਰੀ ਅਰਦਾਸ ਆ ਕਿ ਤੁਹਾਡਾ ਇਹ ਪਿਆਰ ਤੁਹਾਡੇ ਗੁਰੂ ਦੇ ਨਾਲ, ਤੁਹਾਡੇ ਪੀਰ ਦੇ ਨਾਲ ਇਦਾਂ ਹੀ ਬਣਿਆ ਰਵੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। jai sai ji ਦੀ।